ਓਸ਼ੋ, ਪੁਰਾਣਾ ਨਾਂ ਭਗਵਾਨ ਸ਼੍ਰੀ ਰਜਨੀਸ਼, ਸ਼ਾਇਦ 20ਵੀਂ ਸਦੀ ਦੀ ਸਭ ਤੋਂ ਵਿਵਾਦਿਤ ਸ਼ਖਸੀਅਤ, ਸ਼ਾਇਦ 20ਵੀਂ ਸਦੀ ਦੀ ਸਭ ਤੋਂ ਵੱਧ ਪਿਆਰੀ ਤੇ ਸਤਿਕਾਰੀ ਜਾਣ ਵਾਲੀ ਸ਼ਖਸੀਅਤ, ਸ਼ਾਇਦ 20ਵੀਂ ਸਦੀ ਦੀ ਸਭ ਤੋਂ ਜ਼ਿਆਦਾ ਨਿੰਦਾ ਤੇ ਵਿਰੋਧ ਕੀਤੇ ਜਾਣ ਵਾਲੀ ਸ਼ਖਸੀਅਤ। ਓਸ਼ੋ ਸੰਸਾਰ ਉੱਤੇ ਆਇਆ ਤੇ ਆਪਣੀ ਜੀਵਨ ਯਾਤਰਾ ਮੁਕਾ ਕੇ ਚਲਾ ਗਿਆ, ਪਰ ਪਿੱਛੇ ਛੱਡ ਗਿਆ ਆਪਣੀਆਂ ਸੋਚਾਂ ਦਾ ਇੱਕ ਮਹਾਨ ਵਿਰਸਾ, ਜਿਸ ਉੱਤੇ ਸਦੀਆਂ ਤੱਕ ਵਿਚਾਰ ਹੁੰਦਾ ਰਹੇਗਾ। ਓਸ਼ੋ ਆਪਣੇ ਪਿੱਛੇ ਛੱਡ ਗਿਆ ਕਈ ਅਣਸੁਲਝੇ ਸਵਾਲ ਤੇ ਇੱਕ ਹੈਰਾਨੀ ਕਿ ਉਹ ਜਿਹੋ ਜਿਹਾ ਸੀ, ਆਖਰ ਉਹੋ ਜਿਹਾ ਕਿਉਂ ਸੀ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਓਸ਼ੋ 20ਵੀਂ ਸਦੀ ਦੇ ਮਹਾਨ ਸਕਾਲਰਾਂ ਵਿੱਚੋਂ ਇੱਕ ਸੀ, ਸਾਡੇ ਸਮਿਆਂ ਦਾ ਇੱਕ ਮਹਾਨ ਤੇ ਕ੍ਰਾਂਤੀਕਾਰੀ ਦਾਰਸ਼ਨਿਕ, ਇੱਕ ਅਤੀ ਆਧੁਨਿਕ ਰਹੱਸਵਾਦੀ। ਹਾਲਾਂਕਿ ਆਮ ਲੋਕ ਉਸ ਨੂੰ ਆਮ ਧਰਮ ਗੁਰੂਆਂ ਵਰਗਾ ਧਾਰਮਿਕ ਬੰਦਾ ਸਮਝਦੇ ਸਨ ਤੇ ਕਦੇ-ਕਦੇ ਉਸ ਦੇ ਪੈਰੀਂ ਹੱਥ ਲਾਉਣ ਦੀ ਜਿੱਦ ਵੀ ਕਰਦੇ ਸਨ, ਪਰ ਹਕੀਕਤ ਬਿਲਕੁਲ ਉਲਟੀ ਹੈ। ਧਾਰਮਿਕ ਪਖੰਡ ਤੇ ਕਰਮ ਕਾਂਡਾਂ ਨੂੰ ਜਿੰਨਾ ਓਸ਼ੋ ਨੇ ਰੱਦ ਕੀਤਾ, ਸ਼ਾਇਦ ਓਨਾ ਕੋਈ ਨਹੀਂ ਕਰ ਸਕਦਾ। ਉਹ ਪੁਜਾਰੀਆਂ ਤੇ ਮੌਲਵੀਆਂ ਨੂੰ ਐਲਾਨੀਆ ਰੂਪ ਦੇ ਵਿੱਚ ਪਰਮਾਤਮਾ ਤੇ ਆਤਮਾ ਦੇ ਦੁਸ਼ਮਣ ਆਖਦਾ ਸੀ। ਉਸਨੇ ਜਿੱਥੇ ਅਨੇਕ ਮਿਥਾਂ ਅਤੇ ਪੌਰਾਣਿਕ ਕਥਾਵਾਂ ਦੀ ਵਿਗਿਆਨਿਕ ਵਿਆਖਿਆ ਕਰਕੇ ਉਹਨਾਂ ਨੂੰ ਮੁੜ ਜਿਉਂਦੇ ਕੀਤਾ, ਉੱਥੇ ਅਨੇਕ ਪੌਰਾਣਿਕ ਕਥਾਵਾਂ ਨੂੰ ਚੁਟਕਲਿਆਂ ਦੇ ਵਿੱਚ ਢਾਲ ਕੇ ਉਹਨਾਂ ਨੂੰ ਧਾਰਮਿਕ ਪਖੰਡ ਦੇ ਖਿਲਾਫ ਇਸਤੇਮਾਲ ਕੀਤਾ ਵਿਅੰਗ ਵਜੋਂ। ਇਹ ਸ਼ਾਇਦ ਉਸ ਦੀ ਖੁਸ਼ਕਿਸਮਤੀ ਹੈ ਕਿ ਉਹ ਸਾਡੇ ਅੱਜ ਦੇ ਸੋ ਕਾਲਡ ਧਾਰਮਿਕ ਯੋਧਿਆਂ ਦੇ ਪੈਦਾ ਹੋਣ ਤੋਂ, ਜਾਂ ਇੱਦਾਂ ਕਹੋ ਕਿ ਸਾਡੀਆਂ ਅਸਹਿਣਸ਼ੀਲ ਸਰਕਾਰਾਂ ਦੇ ਅਤੇ ਉਹਨਾਂ ਦੇ ਵਿਚਾਰ ਵਿਰੋਧੀ ਕਾਨੂੰਨ ਬਣਨ ਤੋਂ ਬਹੁਤ ਪਹਿਲਾਂ ਮਰ ਗਿਆ, ਵਰਨਾ ਅੱਜ ਨੂੰ ਉਸ ਉੱਤੇ ਧਾਰਮਿਕ ਭਾਵਨਾਵਾਂ ਭੜਕਾਉਣ ਦੇ ਘੱਟੋ ਘੱਟ 300-400 ਪਰਚੇ ਪਏ ਹੁੰਦੇ। ਉਹ ਜੇਲ੍ਹ ਵਿੱਚ ਹੁੰਦਾ ਤੇ ਭੁੱਲ ਕੇ ਪ੍ਰਵਚਨ ਜ਼ਮਾਨਤਾਂ ਲਈ ਭੱਜਿਆ ਫਿਰਦਾ ਹੁੰਦਾ। ਅੱਵਲ ਤਾਂ ਉਸਦੇ ਆਸ਼ਰਮ ਦੇ ਬਾਹਰ ਦੰਗੇ ਹੁੰਦੇ ਜਾਂ ਕਿਸੇ ਨੇ ਉਸ ਨੂੰ, ਧਾਰਮਿਕ ਜਨੂਨੀ ਨੇ ਉਸ ਨੂੰ ਮਾਰ ਹੀ ਦਿੱਤਾ ਹੁੰਦਾ। ਓਸ਼ੋ ਇਸ ਗੱਲ ਦਾ ਪ੍ਰਮਾਣ ਹੈ ਕਿ ਅਸੀਂ ਭਾਰਤੀ ਸੋਚ ਵਿਚਾਰ ਦੇ ਪੱਖੋਂ ਅਗਾਂਹ ਨਹੀਂ, ਪਿਛਾਂਹ ਜਾ ਰਹੇ ਹਾਂ।
ਓਸ਼ੋ ਦੀ ਸ਼ਖਸੀਅਤ ਨਾਲ ਢੇਰ ਸਾਰੇ ਵਿਵਾਦ ਜੁੜੇ, ਪਰ ਮੇਰਾ ਮੰਨਣਾ ਹੈ ਕਿ ਇਹਨਾਂ ਵਿੱਚੋਂ ਬਹੁਤ ਸਾਰੇ ਵਿਵਾਦ ਉਸਨੇ ਖੁਦ ਆਪਣੇ ਨਾਲ ਜੋੜੇ। ਮਿਸਾਲ ਵਜੋਂ ਉਸ ਦਾ ਖੁਦ ਨੂੰ ਭਗਵਾਨ ਕਹਿਣਾ ਜਾਂ ਸਮਾਧੀ ਭਾਵ ਧਿਆਨ ਦੀ ਵਿਧੀ ਨੂੰ ਸੰਭੋਗ ਦੀ ਪ੍ਰਕਿਰਿਆ ਦੇ ਰਾਹੀਂ ਸਮਝਾਉਣ ਦਾ ਯਤਨ ਕਰਨਾ। ਉਹ ਕਿਉਂ ਅਜਿਹਾ ਕਰਦਾ ਸੀ, ਕਿਉਂ ਇਹੋ ਜਿਹੇ ਵਿਵਾਦਾਂ ਵਿੱਚ ਪੈਂਦਾ ਸੀ, ਇਹ ਤਾਂ ਖੈਰ ਉਹੀ ਜਾਣਦਾ। ਪਰ ਸ਼ੁਰੂ ਸ਼ੁਰੂ ਵਿੱਚ ਓਸ਼ੋ ਨੂੰ ਇਹਨਾਂ ਵਿਵਾਦਾਂ ਦੇ ਨਾਲ ਅੰਤਰਰਾਸ਼ਟਰੀ ਪੱਧਰ ਉੱਤੇ ਪਹਿਚਾਣ ਅਤੇ ਪ੍ਰਸਿੱਧੀ ਮਿਲੀ ਤੇ ਇਹਨਾਂ ਵਿਵਾਦਾਂ ਦੇ ਨਾਲ ਉਹ ਸੰਸਾਰ ਭਰ ਦਾ ਧਿਆਨ ਆਪਣੇ ਵੱਲ ਖਿੱਚਣ ਦੇ ਵਿੱਚ ਕਾਮਯਾਬ ਰਿਹਾ। ਪਰ ਬਹੁਤ ਜਲਦੀ ਓਸ਼ੋ ਇਹੋ ਜਿਹੇ ਸਾਰੇ ਵਿਵਾਦਾਂ ਤੋਂ ਖਹਿੜਾ ਛੁਡਾ ਲੈਂਦਾ ਤੇ ਗੰਭੀਰਤਾ ਦੇ ਨਾਲ ਆਪਣੇ ਦਰਸ਼ਨ ਦੇ ਪ੍ਰਚਾਰ ਵੱਲ ਮੁੜ ਜਾਂਦਾ। ਭਾਵੇਂ ਵਿਵਾਦ ਫਿਰ ਉਹਦਾ ਖਹਿੜਾ ਨਹੀਂ ਛੱਡਦੇ। ਇੰਡੀਆ ਤੋਂ ਲੈ ਕੇ ਅਮਰੀਕਾ ਤੱਕ ਉਹ ਜਿੱਥੇ ਵੀ ਜਾਂਦਾ ਹੰਗਾਮਾ ਹੋ ਜਾਂਦਾ ਹੈ। ਅਸਲ ਵਿੱਚ ਤਾਂ ਓਸ਼ੋ ਦੀ ਸੋਚ ਤੇ ਉਸ ਦੇ ਵਿਚਾਰ ਇੰਨੇ ਕ੍ਰਾਂਤੀਕਾਰੀ ਸਨ ਕਿ ਜੜਤਾ ਦਾ ਸ਼ਿਕਾਰ ਹੋ ਚੁੱਕੀ ਦੁਨੀਆ ਅੰਦਰ ਉਹਨਾਂ ਸੋਚਾਂ ਤੇ ਉਹਨਾਂ ਵਿਚਾਰਾਂ ਨੂੰ ਲੈ ਕੇ ਹੰਗਾਮਾ ਹੋਣਾ ਹੀ ਹੋਣਾ ਸੀ। ਕੌਣ ਆਪਣੀਆਂ ਧਾਰਨਾਵਾਂ ਨੂੰ ਟੁੱਟਦੇ ਵੇਖਣਾ ਚਾਹੁੰਦਾ? ਜੜਤਾ ਤੋਂ ਨਿਕਲਣ ਦਾ ਖਿਆਲ ਵੀ ਤਾਂ ਕੁਝ ਲੋਕਾਂ ਨੂੰ ਡਰਾਉਂਦਾ ਹੈ। ਅਤੀਤ ਚਾਹੇ ਕਿੰਨਾ ਗਲ ਸੜ ਚੁੱਕਿਆ ਹੋਵੇ, ਉਸ ਨੂੰ ਸੁੱਟ ਦੇਣਾ ਸੌਖਾ ਨਹੀਂ ਹੁੰਦਾ। ਓਸ਼ੋ ਅਸਲ ਵਿੱਚ ਇੱਕ ਆਧੁਨਿਕ ਰਹੱਸਵਾਦੀ ਹੈ। ਉਸ ਦਾ ਰਹੱਸਵਾਦ ਇੱਕ ਤਰ੍ਹਾਂ ਦਾ ਕ੍ਰਾਂਤੀਕਾਰੀ ਰਹੱਸਵਾਦ ਹੈ ਤੇ ਬਹੁਤ ਆਧੁਨਿਕ ਅਰਥਾਂ ਦਾ ਰਹੱਸਵਾਦ ਹੈ। ਉਹ ਆਤਮਾ ਅਤੇ ਪਰਮਾਤਮਾ ਬਾਰੇ ਸਾਡੀਆਂ ਜੋ ਸਥਾਪਿਤ ਸੋਚਾਂ ਨੇ, ਜੋ ਸਾਡੀਆਂ ਮਾਨਤਾਵਾਂ ਅਤੇ ਜੋ ਸਾਡੀਆਂ ਧਾਰਨਾਵਾਂ ਨੇ, ਉਹ ਉਹਨਾਂ ਉੱਤੇ ਜ਼ਬਰਦਸਤ ਸੱਟ ਮਾਰਦਾ, ਉਹਨਾਂ ਨੂੰ ਤੋੜਦਾ ਤੇ ਬਦਲੇ ਵਿੱਚ ਰਹੱਸਵਾਦ ਦਾ ਇੱਕ ਖੁੱਲ੍ਹਾ ਡੁੱਲਾ ਸੰਕਲਪ ਪੇਸ਼ ਕਰਦਾ, ਜਿਸ ਵਿੱਚ ਘੱਟੋ ਘੱਟ ਕੱਟੜਤਾ ਦੇ ਲਈ ਕੋਈ ਥਾਂ ਨਹੀਂ। ਤੁਸੀਂ ਧਿਆਨ ਨਾਲ ਓਸ਼ੋ ਨੂੰ ਪੜ੍ਹੋ ਜਾਂ ਉਸ ਦੇ ਪ੍ਰਵਚਨਾਂ ਨੂੰ ਸੁਣੋ, ਉਹ ਇੱਕ ਕੱਟੜ ਤਰਕਸ਼ੀਲ ਵਾਂਗ ਧਰਮ ਦੀ ਮਿੱਥ ਦਾ ਡਟ ਕੇ ਵਿਰੋਧ ਕਰਦਾ ਹੈ, ਪਰ ਬਦਲੇ ਵਿੱਚ ਸਿਖਾਉਂਦਾ ਧਰਮ ਹੀ ਹੈ, ਇੱਕ ਨਵੀਂ ਤਰ੍ਹਾਂ ਦਾ ਧਰਮ। ਸਿਰਫ ਧਰਮ ਹੀ ਕਿਉਂ, ਓਸ਼ੋ ਜੀਵਨ, ਸਮਾਜ, ਸੱਭਿਆਚਾਰ, ਨੈਤਿਕਤਾ, ਇੱਥੋਂ ਤੱਕ ਕਿ ਮੌਤ ਦਾ ਵੀ ਇੱਕ ਨਵਾਂ ਸੰਕਲਪ ਪੇਸ਼ ਕਰਦਾ ਹੈ। ਉਹ ਸਾਨੂੰ ਕਹਿ ਕੇ ਮੌਤ ਸਿਖਾਉਂਦਾ, ਪਰ ਉਸ ਦਾ ਸਾਰਾ ਦਰਸ਼ਨ ਖੁੱਲ੍ਹ ਕੇ ਜੀਓ ਦੀ ਧਾਰਨਾ ਉੱਤੇ ਖੜ੍ਹਾ ਹੈ। ਓਸ਼ੋ ਬਹੁਤ ਜ਼ਿਆਦਾ ਜੀਵਨਵਾਦੀ ਹੈ। ਉਹ ਸਮਝਦਾ ਕਿ ਸਾਡੀਆਂ ਜੀਵਨ ਪ੍ਰਤੀ ਜੋ ਸੋਚਾਂ ਨੇ, ਜੋ ਹੁਣ ਪਰੰਪਰਾਵਾਂ ਬਣ ਚੁੱਕੀਆਂ ਨੇ ਤੇ ਪਰੰਪਰਾਵਾਂ ਬਣ ਕੇ ਗਲ ਸੜ ਚੁੱਕੀਆਂ ਨੇ, ਜੇ ਅਸੀਂ ਵਧੀਆ ਜੀਵਨ ਜਿਉਣਾ ਹੈ ਤਾਂ ਸਾਨੂੰ ਉਹ ਪਰੰਪਰਾਵਾਂ ਜੋ ਗਲ ਸੜ ਚੁੱਕੀਆਂ ਨੇ ਛੱਡਣੀਆਂ ਪੈਣਗੀਆਂ। ਐਲਾਨੀਆ ਰੂਪ ਵਿੱਚ ਓਸ਼ੋ ਪਰੰਪਰਾ ਭੰਜਕ ਹੈ ਤੇ ਇੱਕ ਨਵੇਂ ਨਰੋਏ ਸਮਾਜ ਦੀ ਸਿਰਜਣਾ ਦਾ ਸਮਰਥਕ ਹੈ।
ਸਾਡੇ ਵਰਤਮਾਨ ਜੀਵਨ ਵਿੱਚ ਜੋ ਕੁਝ ਵੀ ਸਾਨੂੰ ਪਰੰਪਰਾ ਤੋਂ ਮਿਲਿਆ ਹੈ ਤੇ ਅੱਜ ਖੜੌਤ ਦਾ ਸ਼ਿਕਾਰ ਹੋ ਚੁੱਕਿਆ ਹੈ, ਓਸ਼ੋ ਬੇਦਰਦੀ ਦੇ ਨਾਲ ਉਸ ਨੂੰ ਛੱਡ ਦੇਣ ਦੇ ਲਈ ਆਖਦਾ ਹੈ। ਉਸ ਦਾ ਸਪਸ਼ਟ ਸਿਧਾਂਤ ਹੈ, ਜਿਨ੍ਹਾਂ ਅੰਦਰ ਤੋੜਨ ਦੀ ਹਿੰਮਤ ਨਹੀਂ, ਉਹ ਕਦੇ ਕੁਝ ਨਵਾਂ ਨਹੀਂ ਸਿਰਜ ਸਕਣਗੇ। ਜੇ ਵੇਖਿਆ ਜਾਵੇ ਤਾਂ ਓਸ਼ੋ ਦੀ ਸਭ ਤੋਂ ਵੱਡੀ ਤਾਕਤ ਸੀ ਉਸ ਦੀ ਤਰਕ ਸਮਰੱਥਾ, ਉਸ ਦੀ ਲੌਜੀਕਲ ਅਪਰੋਚ। ਉਹ ਕਮਾਲ ਦਾ ਤਰਕ ਸ਼ਾਸਤਰੀ ਸੀ, ਅ ਗ੍ਰੇਟ ਓਰੇਟਰ। ਲੋਕ ਤਾਂ ਸ਼ਾਇਦ ਸਿੱਕੇ ਦੇ ਦੂਜੇ ਪਾਸੇ ਨੂੰ ਵੀ ਸਵਾਰ ਕੇ ਨਹੀਂ ਦੇਖ ਸਕਦੇ, ਓਸ਼ੋ ਸਿੱਕੇ ਦਾ ਇੱਕ ਤੀਜਾ ਪਾਸਾ ਵੀ ਲੱਭ ਲੈਂਦਾ ਸੀ, ਜੇ ਨਹੀਂ ਸੀ ਲੱਭਦਾ ਤਾਂ ਉਹ ਪੈਦਾ ਕਰ ਲੈਂਦਾ ਸੀ। ਸਮਝੋ, ਜਿੱਥੇ ਸਾਡੇ ਸੰਸਾਰ ਦੇ ਸਾਰੇ ਲੌਜਿਕ ਖਤਮ ਹੋ ਜਾਂਦੇ ਸੀ, ਓਸ਼ੋ ਉੱਥੋਂ ਆਪਣੀ ਗੱਲ ਸ਼ੁਰੂ ਕਰਦਾ ਸੀ। ਤੁਸੀਂ ਉਸ ਦਾ ਕੋਈ ਪ੍ਰਵਚਨ ਸੁਣੋ, ਉਹ ਤੁਹਾਨੂੰ ਹੈਰਾਨ ਕਰ ਦੇਗਾ। ਉਸ ਦੀ ਸੋਚ ਇੰਨੀ ਕੁ ਮੌਲਿਕ ਸੀ ਕਿ ਉਸ ਨੂੰ ਪੜ੍ਹ ਸੁਣ ਕੇ ਕੋਈ ਇਹ ਦਾਅਵਾ ਨਹੀਂ ਸੀ ਕਰ ਸਕਦਾ ਕਿ ਇਹ ਵਿਚਾਰ ਜਾਂ ਇਹ ਗੱਲ ਮੈਂ ਪਹਿਲਾਂ ਕਿਤੇ ਪੜ੍ਹੀ ਜਾਂ ਸੁਣੀ ਹੈ। ਜੇ ਉਹ ਜ਼ਿੱਦ ਕੇ ਵੀ ਕਿਸੇ ਵਿਸ਼ੇ ਦੇ ਹੱਕ ਜਾਂ ਵਿਰੋਧ ਵਿੱਚ ਬੋਲਣਾ ਚਾਹੁੰਦਾ, ਸਫਲਤਾਪੂਰਵਕ ਬੋਲ ਸਕਦਾ ਸੀ ਤੇ ਆਪਣਾ ਹੱਕ ਜਾਂ ਵਿਰੋਧ ਸਾਬਤ ਵੀ ਕਰ ਸਕਦਾ ਸੀ। ਉਸਨੇ ਧਾਰ ਕੇ ਗਾਂਧੀ ਸੇ ਬਚੋ, ਸਮਾਜਵਾਦ ਸੇ ਬਚੋ ਅਤੇ ਧਰਮ ਏਕ ਪਖੰਡ, ਇਹੋ ਜਿਹੇ ਵਿਸ਼ਿਆਂ ਉੱਤੇ ਧਾਰ ਕੇ ਵਿਰੋਧੀ ਵਿਚਾਰ ਪੇਸ਼ ਕੀਤੇ ਤੇ ਅੱਜ ਤੱਕ ਉਸ ਦੇ ਉਹ ਸਾਰੇ ਵਿਚਾਰ ਅਜੇਤੂ ਨੇ, ਕੋਈ ਉਹਨਾਂ ਨੂੰ ਚੁਣੌਤੀ ਨਹੀਂ ਦੇ ਸਕਿਆ। ਔਰਤ ਦੀ ਆਜ਼ਾਦੀ, ਕਾਮ ਸੰਬੰਧ, ਸਾਡਾ ਪਰਿਵਾਰਕ ਢਾਂਚਾ, ਨੈਤਿਕਤਾ, ਉਸਨੇ ਇੱਕ ਇੱਕ ਧਾਰਨਾ ਤੇ ਇੱਕ ਇੱਕ ਮਿੱਥ ਨੂੰ ਚੈਲੰਜ ਕੀਤਾ। ਉਸਨੇ ਕਿਹਾ, ਵੋਟ ਪਾਉਣ ਅਤੇ ਬੱਚੇ ਜੰਮਣ ਦਾ ਅਧਿਕਾਰ ਹਰੇਕ ਨੂੰ ਨਹੀਂ ਹੋਣਾ ਚਾਹੀਦਾ, ਇਸ ਲਈ ਪਾਤਰਤਾ ਤੈਅ ਹੋਣੀ ਚਾਹੀਦੀ ਹੈ। ਧਾਰਮਿਕ ਪਖੰਡ, ਧਾਰਮਿਕ ਕੱਟੜਤਾ, ਸੋਸ਼ਲ ਕੰਸਟਰਕਸ਼ਨ ਦਾ ਖੋਖਲਾਪਣ, ਧੱਜੀਆਂ ਉਡਾਉਣ ਦੇ ਲਈ ਸਮਝੋ ਇਹ ਓਸ਼ੋ ਦੇ ਜਿਵੇਂ ਫੇਵਰਟ ਵਿਸ਼ੇ ਸਨ। ਉਸ ਦਾ ਕਾਮ ਸੰਬੰਧਾਂ ਦੇ ਖੁੱਲ੍ਹੇਪਣ ਦਾ ਸੰਕਲਪ ਸਭ ਤੋਂ ਜ਼ਿਆਦਾ ਵਿਵਾਦਾਂ ਦਾ ਸ਼ਿਕਾਰ ਹੋਇਆ। ਇਸ ਲਈ ਉਸ ਨੂੰ ਰੱਜ ਕੇ ਨਿੰਦਿਆ ਗਿਆ, ਬੁਰੀ ਤਰ੍ਹਾਂ ਭੰਡਿਆ ਗਿਆ, ਉਸ ਨੂੰ ਸੈਕਸ ਗੁਰੂ ਤੱਕ ਦੀ ਵੀ ਉਪਾਧੀ ਦੇ ਦਿੱਤੀ ਗਈ। ਪਰ ਉਸ ਦਾ ਕਾਮ ਸੰਬੰਧੀ ਸਾਡੀਆਂ ਧਾਰਨਾਵਾਂ ਉੱਤੇ ਲੱਗਿਆ ਹੋਇਆ ਪ੍ਰਸ਼ਨ ਚਿੰਨ੍ਹ ਤਾਂ ਅੱਜ ਵੀ ਉਵੇਂ ਖੜ੍ਹਾ। ਉਹ ਕਹਿੰਦਾ, ਕਾਮ ਬਾਰੇ ਸਾਡੀਆਂ ਪਰੰਪਰਿਕ ਸੋਚਾਂ ਨੇ ਮਨੋਰੋਗ ਪੈਦਾ ਕੀਤੇ ਨੇ ਜਾਂ ਮਨੋਰੋਗੀ, ਤੇ ਕੀ ਇਹ ਸੱਚ ਨਹੀਂ ਹੈ?
ਇਹ ਵੀ ਕਿਹਾ ਜਾਂਦਾ ਹੈ ਕਿ ਓਸ਼ੋ ਦੀ ਆਪਣੀ ਕੋਈ ਨਿਸ਼ਚਿਤ ਸੋਚ ਨਹੀਂ ਹੈ ਤੇ ਉਹ ਸਿਰਫ ਦੂਜੇ ਸੰਤਾਂ ਜਾਂ ਦਾਰਸ਼ਨਿਕਾਂ ਦਾ ਵਿਆਖਿਆਕਾਰ ਹੈ। ਇਹ ਧਾਰਨਾ ਵੀ ਸਹੀ ਨਹੀਂ। ਓਸ਼ੋ ਦੀ ਆਪਣੀ ਇੱਕ ਮੌਲਿਕ ਸੋਚ ਅਤੇ ਵਿਚਾਰਧਾਰਾ ਹੈ। ਦੂਜਿਆਂ ਦੇ ਦਰਸ਼ਨ ਨੂੰ ਤਾਂ ਉਹ ਮਹਿਜ ਇੱਕ ਕੋਰੀਅਰ ਇਸਤੇਮਾਲ ਕਰਦਾ। ਦੂਜਿਆਂ ਦੇ ਵਿਚਾਰ ਤਾਂ ਉਸ ਲਈ ਮਹਿਜ ਇੱਕ ਟੂਲ, ਇੱਕ ਸਾਧਨ ਦੇ ਤੌਰ ਤੇ ਕੰਮ ਕਰਦੇ ਨੇ। ਗੱਲ ਤਾਂ ਸਦਾ ਉਹ ਆਪਣੀ ਹੀ ਕਰਦਾ। ਮਿਸਾਲ ਵਜੋਂ ਓਸ਼ੋ ਵੱਲੋਂ ਜਪਜੀ ਸਾਹਿਬ ਦੀ ਕੀਤੀ ਗਈ ਵਿਆਖਿਆ। ਓਸ਼ੋ ਨੇ ਬਾਬਾ ਨਾਨਕ ਦੀ ਬਾਣੀ ਨੂੰ ਆਪਣੀ ਵਿਆਖਿਆ ਦੇ ਰਾਹੀਂ ਇੱਕ ਅਜਿਹੀ ਡਾਈਮੈਂਸ਼ਨ ਦਿੱਤੀ ਹੈ ਜਿਸ ਨੂੰ ਅਸੀਂ ਸਿੱਖ ਬਿਲਕੁਲ ਨਹੀਂ ਸਾਂ ਜਾਣਦੇ, ਜਾਂ ਘੱਟੋ ਘੱਟ ਉਹ ਇਸ ਨਜ਼ਰੀਏ ਤੋਂ ਅਸੀਂ ਕਦੇ ਨਾਨਕ ਬਾਣੀ ਬਾਰੇ ਵਿਚਾਰ ਨਹੀਂ ਸੀ ਕੀਤਾ ਪਹਿਲਾਂ। ਮਿਸਾਲ ਵਜੋਂ ਬੇਈ ਪ੍ਰਵੇਸ਼ ਦੀ ਘਟਨਾ ਦਾ ਉਸ ਵੱਲੋਂ ਸਿਰਜਿਆ ਗਿਆ ਤਰਕ। ਓਸ਼ੋ ਕਹਿੰਦਾ ਹੈ ਕਿ ਬੇਈ ਨਦੀ ਦੇ ਕੰਢੇ ਬਾਬਾ ਨਾਨਕ ਇਸ ਤਰ੍ਹਾਂ ਸਮਾਧੀ ਦੇ ਵਿੱਚ ਉਤਰੇ, ਧਿਆਨ ਦਿਓ, ਸਮਾਧੀ ਵਿੱਚ, ਪਾਣੀ ਵਿੱਚ ਨਹੀਂ, ਕਿ ਉਹ ਇਸ ਤਰ੍ਹਾਂ ਸਮਾਧੀ ਦੇ ਵਿੱਚ ਉਤਰੇ ਕਿ ਜਦੋਂ ਵਾਪਸ ਬਾਹਰ ਨਿਕਲੇ ਤਾਂ ਉਹਨਾਂ ਦਾ ਤਨ ਅਤੇ ਮਨ ਦੋਨੋਂ ਖਤਮ ਹੋ ਚੁੱਕੇ ਸਨ, ਭਾਵ ਦੋਨੋਂ ਪੱਧਰ ਜਿੱਤੇ ਜਾ ਚੁੱਕੇ ਸਨ ਤੇ ਹੁਣ ਉਹ ਆਤਮਾ ਦੇ ਪੱਧਰ ਤੇ ਪਹੁੰਚ ਚੁੱਕੇ ਸਨ, ਉਹੀ ਪੱਧਰ ਜੋ ਅਧਿਆਤਮ ਸ਼ਾਸਤਰ ਦੇ ਵਿੱਚ ਸਭ ਤੋਂ ਉੱਚਾ ਸਥਾਨ ਮੰਨਿਆ ਗਿਆ। ਬਾਬਾ ਨਾਨਕ ਤੋਂ ਬਿਨਾਂ ਭਗਤ ਕਬੀਰ, ਮਹਾਤਮਾ ਬੁੱਧ, ਮਹਾਵੀਰ, ਲਾਓਤਸੇ, ਗੁਰਜੀਏਫ, ਖਲੀਲ ਜਬਰਾਨ, ਇਹਨਾਂ ਸਾਰੇ ਸੰਤਾਂ ਜਾਂ ਦਾਰਸ਼ਨਿਕਾਂ ਦੀ ਜਿਵੇਂ ਉਸਨੇ ਵਿਆਖਿਆ ਕੀਤੀ ਹੈ, ਸ਼ਾਇਦ ਹੀ ਉੱਦਾਂ ਕੋਈ ਹੋਰ ਕਰ ਸਕਿਆ ਹੋਵੇ। ਗੀਤਾ ਦੀ ਵਿਆਖਿਆ ਉਸ ਦਾ ਸਿਗਨੇਚਰ ਵਰਕ ਹੈ। ਗੀਤਾ ਦੀ ਵਿਆਖਿਆ, ਓਸ਼ੋ ਦੀ ਕੀਤੀ ਹੋਈ ਗੀਤਾ ਦੀ ਵਿਆਖਿਆ ਭਾਰਤੀ ਦਰਸ਼ਨ ਦੀ, ਖਾਸ ਕਰਕੇ 20ਵੀਂ ਸਦੀ ਦੇ ਭਾਰਤੀ ਦਰਸ਼ਨ ਦੀ ਇੱਕ ਮਹਾਨ ਪ੍ਰਾਪਤੀ ਹੈ। ਓਸ਼ੋ ਜਦੋਂ ਬੁੱਧ ਤੇ ਬੋਲਦਾ ਨਾ, ਉਦੋਂ ਉਸ ਦੀ ਅਸਲੀ ਕਲਾ ਸਮਝ ਆਉਂਦੀ ਹੈ। ਤੇ ਇਹ ਵੀ 20ਵੀਂ ਸਦੀ ਦਾ ਕਿੰਨਾ ਵੱਡਾ ਦੁਖਾਂਤ ਹੈ ਕਿ ਧਰਮ ਨੂੰ ਇਹੋ ਜਿਹੀ ਨਵੀਂ ਡਾਈਮੈਂਸ਼ਨ, ਵਿਆਖਿਆ ਤੇ ਵਿਸਤਾਰ ਦੇਣ ਵਾਲਾ ਓਸ਼ੋ ਕਦੇ ਦੇਸ਼ ਅਤੇ ਦੁਨੀਆ ਦੇ ਧਾਰਮਿਕ ਲੋਕਾਂ ਵੱਲੋਂ ਸਵੀਕਾਰ ਨਹੀਂ ਕੀਤਾ ਗਿਆ। ਅਮਰੀਕਾ ਨੇ ਉਸ ਨੂੰ ਡਰ ਕੇ ਆਪਣੇ ਦੇਸ਼ ਵਿੱਚੋਂ ਕੱਢ ਦਿੱਤਾ ਤੇ ਕਈ ਦੇਸ਼ਾਂ ਨੇ ਉਸ ਨੂੰ ਏਅਰਪੋਰਟਾਂ ਤੋਂ ਹੀ ਮੋੜ ਦਿੱਤਾ। ਸੋਚੋ, ਸੋ ਕਾਲਡ ਧਰਮਾਂ ਵਾਲੇ ਉਹ ਆਪ ਹੀ ਧਰਮ ਦੀ ਨਵੀਂ ਵਿਆਖਿਆ ਤੋਂ ਕਿੰਨੇ ਡਰੇ ਹੋਏ ਹੋਣਗੇ। ਇਹ ਵੀ ਕਿਹਾ ਜਾਂਦਾ ਹੈ ਕਿ ਓਸ਼ੋ ਵਿੱਚ ਬਹੁਤ ਵਿਰੋਧਾਭਾਸ ਹੈ, ਉਸਦੇ ਬਹੁਤ ਵਿਚਾਰ ਆਪਾ ਵਿਰੋਧੀ ਨੇ, ਪਰ ਓਸ਼ੋ ਖੁਦ ਇਸ ਗੱਲ ਨੂੰ ਸਵੀਕਾਰ ਕਰਦਾ। ਉਸ ਦਾ ਕਹਿਣਾ ਹੈ ਕਿ ਜੀਵਨ ਪਲ ਪ੍ਰਤੀ ਪਲ ਬਦਲਦਾ, ਅਸੀਂ ਜੋ ਕੱਲ੍ਹ ਸਾਂ ਅੱਜ ਨਹੀਂ ਹਾਂ, ਸਾਡੀ ਸੋਚ ਜੋ ਕੱਲ੍ਹ ਸੀ ਅੱਜ ਨਹੀਂ ਹੋ ਸਕਦੀ। ਸੋ ਹੋ ਸਕਦਾ ਹੈ ਮੈਂ ਅੱਜ ਜੋ ਕਹਿ ਰਿਹਾ ਉਹ ਕੱਲ੍ਹ ਨਾਲੋਂ ਬਿਲਕੁਲ ਵੱਖਰਾ ਹੋਵੇ ਜਾਂ ਬਿਲਕੁਲ ਉਲਟ ਵੀ ਹੋਵੇ।
ਓਸ਼ੋ ਦਾ ਤਾਂ ਮੂਲ ਸਿਧਾਂਤ ਹੀ ਇਹ ਹੈ ਕਿ ਕੱਲ੍ਹ ਨੂੰ ਫੜ ਕੇ ਬੈਠ ਜਾਣ ਵਿੱਚ ਹੀ ਕੱਟੜਤਾ ਦੇ ਬੀਜ ਪਏ ਨੇ। ਇੱਥੇ ਇਹ ਵੀ ਨੋਟ ਕਰਨ ਵਾਲੀ ਗੱਲ ਹੈ ਕਿ ਜੇ ਓਸ਼ੋ ਦੇ ਕੁੱਲ ਪ੍ਰਵਚਨ ਜੋੜ ਲਏ ਜਾਣ ਤਾਂ ਇਹ ਕੋਈ 650 ਕਿਤਾਬਾਂ ਦਾ ਮਟੀਰੀਅਲ ਬਣਦਾ। ਉਸਨੇ ਜੀਵਨ ਦੇ ਲਗਭਗ ਹਰੇਕ ਵਿਸ਼ੇ ਉੱਤੇ ਪ੍ਰਵਚਨ ਕੀਤਾ ਤੇ ਉਸ ਦਾ ਹਰ ਪ੍ਰਵਚਨ ਪਹਿਲੇ ਨਾਲੋਂ ਭਿੰਨ ਹੈ, ਭਾਵ ਉਸਨੇ ਆਮ ਧਰਮ ਪ੍ਰਚਾਰਕਾਂ ਵਾਂਗੂ ਗੱਲਾਂ ਰਿਪੀਟ ਨਹੀਂ ਕੀਤੀਆਂ। ਹੋ ਸਕਦਾ ਹੈ ਕਿ ਇੰਨੀ ਵਿਚਾਰ ਚਰਚਾ ਦੇ ਦੌਰਾਨ ਕੁਝ ਵਿਰੋਧਾਭਾਸ ਪੈਦਾ ਹੋ ਗਏ ਹੋਣ, ਪਰ ਮੈਂ ਜਿੰਨਾ ਕੁ ਓਸ਼ੋ ਨੂੰ ਪੜ੍ਹ ਸਕਿਆ, ਮੈਨੂੰ ਲੱਗਦਾ ਕਿ ਇਹ ਵਿਰੋਧਾਭਾਸ ਬਹੁਤ ਮਾਮੂਲੀ ਨੇ। ਥੋੜ੍ਹੀ ਜਿਹੀ ਮਿਹਨਤ ਦੇ ਨਾਲ, ਥੋੜ੍ਹੀ ਜਿਹੀ ਵਿਆਖਿਆ ਦੇ ਨਾਲ ਇਹ ਸਮਝ ਆ ਜਾਂਦੇ ਨੇ ਕਿ ਵਿਰੋਧਾਭਾਸ ਹੋ ਕੇ ਵੀ ਇਹ ਵਿਰੋਧਾਭਾਸ ਨਹੀਂ ਨੇ। ਓਸ਼ੋ ਨੂੰ ਸਭ ਤੋਂ ਵੱਧ ਕ੍ਰਿਟੀਸਾਈਜ਼ ਕੀਤਾ ਗਿਆ ਉਸ ਦੀ ਬੈਂਚਮਾਰਕ ਥਿਊਰੀ, ਜਿਹੜੀ ਕਿ ਇੱਕ ਕਿਤਾਬ ਵੀ ਹੈ, ਸੰਭੋਗ ਸੇ ਸਮਾਧੀ ਤੱਕ, ਉਸ ਲਈ। ਪਰ ਨੋਟ ਕਰਨਾ ਕਦੇ ਕਿ ਨਿੰਦਿਆ ਦਾ ਇਹ ਕੰਮ ਬਹੁਤਾ ਕਰਕੇ ਅਜਿਹੇ ਲੋਕਾਂ ਨੇ ਨੇਪਰੇ ਚਾੜ੍ਹਿਆ ਜਿਨ੍ਹਾਂ ਨੇ ਅਸਲ ਵਿੱਚ ਨਾ ਉਹ ਕਿਤਾਬ ਪੜ੍ਹੀ ਸੀ ਤੇ ਨਾ ਹੀ ਓਸ਼ੋ ਦੇ ਉਹਨਾਂ ਪ੍ਰਵਚਨਾਂ ਨੂੰ ਠੀਕ ਤਰ੍ਹਾਂ ਸੁਣਿਆ ਤੇ ਸਮਝਿਆ ਸੀ। ਉਹ ਬਸ ਇਸ ਦੇ ਟਾਈਟਲ ਨੂੰ ਹੀ ਫੜ ਕੇ ਬੈਠ ਗਏ ਤੇ ਬੈਠੇ ਰਹੇ। ਸੰਭੋਗ ਦੀ ਪ੍ਰਕਿਰਿਆ ਉਸ ਸਾਰੇ ਸੰਕਲਪ ਦੇ ਵਿੱਚ ਮਹਿਜ ਇੱਕ ਉਦਾਹਰਨ ਸੀ। ਓਸ਼ੋ ਕਹਿਣਾ ਚਾਹੁੰਦਾ ਸੀ ਕਿ ਜੋ ਮਾਨਸਿਕ ਠਹਿਰਾਓ ਅਤੇ ਆਨੰਦ ਦੀ ਅਵਸਥਾ ਸੰਭੋਗ ਦੌਰਾਨ ਕੁਝ ਪਲਾਂ ਲਈ ਪੈਦਾ ਹੁੰਦੀ ਹੈ, ਜੇ ਮਨੁੱਖ ਧਿਆਨ ਅਤੇ ਅਧਿਆਤਮ ਦੇ ਸਹੀ ਅਰਥ ਸਮਝ ਲਵੇ ਤਾਂ ਉਹ ਸਦੀਵੀ ਤੌਰ ਤੇ ਉਸ ਮਾਨਸਿਕ ਠਹਿਰਾਓ ਤੇ ਸਹਿਜ ਆਨੰਦ ਦੀ ਅਵਸਥਾ ਨੂੰ ਪ੍ਰਾਪਤ ਕਰ ਸਕਦਾ। ਬਹੁਤ ਛੋਟੀ ਜਿਹੀ ਗੱਲ ਸੀ, ਬਹੁਤ ਛੋਟੀ, ਪਰ ਅਨਪੜ੍ਹ ਤੇ ਡਰੇ ਹੋਏ ਲੋਕਾਂ ਨੇ ਆਪਣਾ ਸਾਰਾ ਓਸ਼ੋ ਵਿਰੋਧ ਇਸੇ ਨੁਕਤੇ ਉੱਤੇ ਕੇਂਦਰਿਤ ਕਰ ਲਿਆ। ਪਰ ਇਸ ਵਿੱਚ ਉਹਨਾਂ ਦਾ ਹੀ ਨੁਕਸਾਨ ਹੋਇਆ। ਉਹ ਇੱਕ ਮਹਾਨ ਤੇ ਇੱਕ ਕ੍ਰਾਂਤੀਕਾਰੀ ਦਰਸ਼ਨ ਨੂੰ ਸੁਣਨ ਸਮਝਣ ਤੋਂ ਉੱਕ ਗਏ। ਤੁਸੀਂ ਅੱਜ ਦੇ ਕਿਸੇ ਸੰਤ, ਕਿਸੇ ਗੁਰੂ, ਕਿਸੇ ਕਥਾਵਾਚਕ ਜਾਂ ਧਰਮ ਉਪਦੇਸ਼ਕ ਜਾਂ ਧਰਮ ਪ੍ਰਚਾਰਕ ਨੂੰ ਸੁਣੋ, 10 ਵਿੱਚੋਂ 9 ਓਸ਼ੋ ਦੇ ਵਿਚਾਰਾਂ ਨੂੰ ਚੋਰੀ ਕਰਕੇ, ਤੋੜ ਮਰੋੜ ਕੇ, ਉਲਟਾ ਪਲਟਾ ਕੇ ਪੇਸ਼ ਕਰਦੇ ਨੇ। ਬਸ ਨਾਂ ਨਹੀਂ ਲੈਂਦੇ ਤੇ ਡਰ ਕੇ ਪੇਸ਼ ਕਰਦੇ ਨੇ। ਉਹਨਾਂ ਵਿੱਚ ਓਸ਼ੋ ਵਾਂਗ ਖੁੱਲ੍ਹ ਕੇ ਗੱਲ ਕਹਿਣ ਦਾ ਹੌਸਲਾ ਨਹੀਂ ਹੈ। ਚਲੋ ਭਾਵੇਂ ਉਹ ਇੰਟੈਲੈਕਚੁਅਲ ਪ੍ਰਾਪਰਟੀ ਰਾਈਟ ਦੀ ਚੋਰੀ ਹੀ ਕਰਦੇ ਨੇ, ਪਰ ਵਧੀਆ ਗੱਲ ਹੈ ਕਿ ਉਹ ਕੁਝ ਵਧੀਆ ਵਿਚਾਰ ਆਮ ਲੋਕਾਂ ਤੱਕ ਪਹੁੰਚਾਉਣ ਦਾ ਸਾਧਨ ਬਣੇ ਹੋਏ ਨੇ।
ਕੋਈ ਦੂਜੀ ਰਾਏ ਨਹੀਂ ਕਿ ਓਸ਼ੋ ਦੀ ਨਿੰਦਾ ਕਰਨ ਵਾਲੇ ਲੋਕ ਆਮ ਤੌਰ ਤੇ ਉਹ ਨੇ ਜਿਨ੍ਹਾਂ ਨੇ ਨਾ ਉਸ ਨੂੰ ਪੜ੍ਹਿਆ ਤੇ ਨਾ ਹੀ ਉਸ ਨੂੰ ਬੋਲਦਿਆਂ ਸੁਣਿਆ। ਬਸ ਇਧਰੋਂ ਉਧਰੋਂ ਸੈਕਸ ਨਾਲ ਸੰਬੰਧਿਤ ਉਸ ਦੇ ਵਿਵਾਦਾਂ ਬਾਰੇ ਸੁਣਿਆ ਜਾਂ ਇਸ ਤਰੀਕੇ ਦੀਆਂ ਕੁਝ ਡਾਕੂਮੈਂਟਰੀਜ਼ ਦੇਖੀਆਂ ਨੇ ਤੇ ਉਹਨਾਂ ਦੇ ਆਧਾਰ ਤੇ ਹੀ ਓਸ਼ੋ ਨੂੰ ਰੱਦ ਕਰ ਦਿੱਤਾ। ਉਹ ਓਸ਼ੋ ਦੇ ਕ੍ਰਾਂਤੀਕਾਰੀ ਵਿਚਾਰਾਂ ਤੋਂ ਨਹੀਂ, ਆਪਣੇ ਅੰਦਰ ਦੇ ਖੋਖਲੇਪਣ ਤੋਂ ਡਰਦੇ ਨੇ। ਉਹ ਧਾਰਮਿਕ ਪਖੰਡ ਤੋਂ ਡਰਦੇ ਨੇ, ਉਸ ਧਾਰਮਿਕ ਪਖੰਡ ਤੋਂ ਜੋ ਪਰੰਪਰਾ ਨੇ ਉਹਨਾਂ ਨੂੰ ਸਿਖਾਇਆ। ਤੁਸੀਂ ਇੱਕ ਵਾਰ, ਇੱਕ ਵਾਰ ਓਸ਼ੋ ਨੂੰ ਕਿਸੇ ਵਿਸ਼ੇ ਤੇ ਬੋਲਦਿਆਂ ਸੁਣੋ। ਮੇਰਾ ਦਾਅਵਾ ਹੈ ਕਿ ਤੁਹਾਡੇ ਕੋਲ ਉਸ ਵਿਸ਼ੇ ਬਾਰੇ ਸੋਚਣ ਲਈ ਇੰਨਾ ਕੁਝ ਨਵਾਂ ਤੇ ਹੈਰਾਨ ਕਰ ਦੇਣ ਵਾਲਾ ਹੋਵੇਗਾ ਕਿ ਤੁਸੀਂ ਆਪਣੇ ਆਪ ਹੀ ਓਸ਼ੋ ਵੱਲ ਖਿੱਚੇ ਜਾਓਗੇ। ਕਿੰਨੇ ਦਿਨ ਤੁਹਾਨੂੰ ਗੱਲ ਨਹੀਂ ਸੁੱਝੇਗੀ ਤੇ ਜਿਸ ਦਿਨ ਸੁੱਝੇਗੀ, ਤੁਸੀਂ ਬੋਲਣ ਦੀ ਹਾਲਤ ਵਿੱਚ ਆਓਗੇ ਤਾਂ ਇਹੀ ਕਹੋਗੇ, ਕਮਾਲ ਹੈ ਯਾਰ, ਮੈਂ ਇਸ ਵਿਸ਼ੇ ਬਾਰੇ ਇਸ ਤਰ੍ਹਾਂ ਪਹਿਲਾਂ ਕਿਉਂ ਨਹੀਂ ਸੋਚਿਆ।